ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ ਜਣੇ? ਦੋਸਤੋ, ਜ਼ਿੰਦਗੀ ਦੇ ਵਿੱਚ ਨਾ ਬੈਲੈਂਸ ਬਣਾ ਕੇ ਚੱਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਖਾਸ ਕਰਕੇ ਸਮਾਜਿਕ ਤੌਰ 'ਤੇ ਰਿਸ਼ਤਿਆਂ ਦੇ ਵਿੱਚ, ਹੈ ਨਾ। ਜਿਹੜਾ ਬੈਲੈਂਸ ਆ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਉਂ? ਕਿਉਂਕਿ ਜਦੋਂ ਆਪਾਂ ਬੈਲੈਂਸ ਬਣਾ ਕੇ ਚੱਲਦੇ ਹਾਂ ਨਾ, ਫਿਰ ਆਪਾਂ ਨੂੰ ਸਾਹਮਣੇ ਵਾਲਾ ਇਨਸਾਨ ਜੇ ਉਸ ਤਰੀਕੇ ਨਾਲ ਆਪਾਂ ਨੂੰ ਰਿਟਰਨ ਕੁਛ ਨਹੀਂ ਵੀ ਦੇ ਰਿਹਾ ਨਾ, ਤਾਂ ਆਪਾਂ ਨੂੰ ਦੁੱਖ ਨਹੀਂ ਲੱਗਦਾ, ਹੈ ਨਾ। ਆਪਾਂ ਬਹੁਤ ਜ਼ਿਆਦਾ ਖੁੱਬੇ ਹੁੰਦੇ ਹਾਂ, ਫਿਰ ਆਪਾਂ ਨੂੰ ਐਂ ਲੱਗਦਾ ਕਿ ਯਾਰ ਸਾਨੂੰ ਵਧੀਆ ਤਰੀਕੇ ਨਾਲ ਡੀਲ ਨਹੀਂ ਕੀਤਾ ਜਾ ਰਿਹਾ। ਅਤੇ ਬਚਪਨ ਦੇ ਵਿੱਚ ਵੀ ਆਪਾਂ ਸਾਰੇ ਰਿਲੇਟ ਕਰ ਪਾਵਾਂਗੇ ਇਸ ਗੱਲ ਦੇ ਨਾਲ ਕਿ ਜਦੋਂ ਕਿਤੇ ਲੜਾਈ ਹੋ ਜਾਣੀ ਆਪਣੇ ਯਾਰਾਂ ਦੋਸਤਾਂ ਨਾਲ ਜਾਂ ਆਪਣੇ ਸਹੇਲੀਆਂ ਭੈਣਾਂ ਦੇ ਨਾਲ, ਅਤੇ ਘਰ ਆਣ ਕੇ ਬੇਬੇ ਨੂੰ ਦੱਸਣਾ, ਰੋਣਾ ਨਾਲੇ, ਹੈ ਨਾ, ਕਿ ਉਹਦੇ ਨਾਲ ਸਾਡੀ ਇੱਦਾਂ ਲੜਾਈ ਹੋ ਗਈ, ਮੈਂ ਉਹਨੂੰ ਕੁਛ ਨਹੀਂ ਸੀ ਕਿਹਾ ਜਾਂ ਜੋ ਵੀ। ਫਿਰ ਆਪਾਂ ਸਕੂਲ ਗਏ, ਕਾਲਜ ਗਏ, ਫਿਰ ਕੰਮਾਂ ਕਾਰਾਂ 'ਤੇ ਵੀ ਪਹੁੰਚੇ। ਉੱਥੇ ਜਾ ਕੇ ਫਿਰ ਜਿੱਦਾਂ, ਕਿਉਂਕਿ ਹਰ ਤਰ੍ਹਾਂ ਦੇ ਲੋਕ ਹੁੰਦੇ ਨੇ, ਹਰ ਤਰੀਕੇ ਦੇ ਲੋਕਾਂ ਨਾਲ ਆਪਾਂ ਨੂੰ ਸਮਾਜ ਦੇ ਵਿੱਚ ਵਿਚਰਨਾ ਪੈਂਦਾ ਹੈ ਨਾ, ਅਤੇ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕਿਹੜਾ ਬੰਦਾ ਕਦੋਂ ਆਪਣੇ ਲਈ ਖੜ੍ਹਾ ਅਤੇ ਕਦੋਂ ਆਪਣੇ ਲਈ ਨਹੀਂ ਖੜ੍ਹਾ, ਕਿਉਂਕਿ ਜੇ ਮਨ ਪੜ੍ਹੇ ਜਾਣ ਤਾਂ ਸਭ ਪੜ੍ਹੇ ਜਾਣ, ਫੜੇ ਜਾਣ ਦੋਸਤੋ, ਹੈ ਨਾ। ਤਾਂ ਫਿਰ ਨਾ ਮੇਰੀ ਬੇਬੇ, ਜਦੋਂ ਮੈਂ ਘਰ ਆਣ ਕੇ ਗੱਲ ਕਰਨੀ ਕਿ ਬੇਬੇ ਅੱਜ ਮੇਰੇ ਨਾਲ ਇੱਦਾਂ ਹੋਇਆ, ਹੈ ਨਾ, ਅੱਜ ਮੈਨੂੰ ਇੱਦਾਂ ਕਿਹਾ, ਤਾਂ ਮੇਰੀ ਬੇਬੇ ਨੇ ਹਮੇਸ਼ਾ ਮੈਨੂੰ ਇੱਕ ਗੱਲ ਕਹਿਣੀ ਕਿ ਪੁੱਤ, ਇੰਨੇ ਚੰਗੇ ਵੀ ਨਾ ਬਣੋ ਕਿ ਕੋਈ ਮੂੰਹ 'ਚ ਪਾ ਲਵੇ ਅਤੇ ਇੰਨੇ ਮਾੜੇ ਵੀ ਨਾ ਬਣੋ ਕਿ ਕੋਈ ਥੁੱਕ ਦੇਵੇ। ਅਤੇ ਸਾਰ ਇਹੀ ਨਿਕਲਦਾ ਦੋਸਤੋ ਕਿ ਬੈਲੈਂਸ ਬਣਾ ਕੇ ਚੱਲਣਾ ਨਾ ਬਹੁਤ ਜ਼ਿਆਦਾ ਜ਼ਰੂਰੀ ਆ। ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ, ਮੈਨੂੰ ਜ਼ਰੂਰ ਦੱਸਿਓ।